ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਦੋਸਤੋ, ਅੱਜ ਕੱਲ੍ਹ ਹਰੇਕ ਗਲੀ ਮੁਹੱਲੇ ਦੇ ਵਿੱਚ, ਹਰੇਕ ਛੋਟੀ ਬੜੀ ਦੁਕਾਨ ਦੇ ਉੱਪਰ ਤੁਹਾਨੂੰ sound box ਪਏ ਮਿਲ ਜਾਂਦੇ ਨੇ Paytm company ਦੇ, ਜਿਸ ਦੇ ਉੱਪਰ ਇੱਕ ਕੋਡ ਬਣਿਆ ਹੁੰਦਾ ਹੈ। ਤੁਸੀਂ ਆਪਣੀ ਮੋਬਾਈਲ ਐਪ ਦੇ ਰਾਹੀਂ ਉਸ ਕੋਡ ਨੂੰ ਸਕੈਨ ਕਰਦੇ ਹੋ ਅਤੇ ਉਸ ਦੁਕਾਨਦਾਰ ਨੂੰ ਪੇਮੈਂਟ ਕਰ ਦਿੰਦੇ ਹੋ। ਪਰੰਤੂ ਹੁਣ ਕਿਉਂਕਿ Paytm company ਦੇ ਉੱਪਰ ਵਪਾਰਕ ਪਾਬੰਦੀਆਂ ਰਿਜ਼ਰਵ ਬੈਂਕ ਆਫ ਇੰਡੀਆ ਨੇ ਲਗਾ ਦਿੱਤੀਆਂ ਹੈ ਅਤੇ ਪੰਦਰਾਂ ਮਾਰਚ ਤੋਂ ਬਾਅਦ ਹੁਣ Paytm ਵਾਲੇ sound box ਦਾ ਕੀ ਬਣੇਗਾ, ਤੁਹਾਡੇ ਮਨ ਵਿੱਚ ਅਨੇਕਾਂ ਅਜਿਹੇ ਸਵਾਲ ਹੋਣਗੇ, ਕਿਉਂਕਿ ਛੋਟੀ ਤੋਂ ਛੋਟੀ ਰੇਹੜੀ, ਛੋਟੀ ਤੋਂ ਛੋਟੀ ਦੁਕਾਨ ਤੱਕ Paytm company ਦਾ sound box ਪਹੁੰਚ ਚੁੱਕਾ ਹੈਗਾ। ਤਾਂ ਹੁਣ ਸਾਰੇ ਲੋਕ ਸਸੋ ਪੰਜ ਵਿੱਚ ਨੇ ਕਿ ਕੀ ਇਸ sound box ਦਾ ਅਸੀਂ ਉਪਯੋਗ ਕਰ ਸਕਾਂਗੇ ਕਿ ਨਹੀਂ ਕਰ ਸਕਾਂਗੇ, ਕੀ ਇਸ ਦੇ ਦੁਆਰਾ ਅਸੀਂ ਪੇਮੈਂਟ ਗਾਹਕ ਤੋਂ ਲੈ ਸਕਾਂਗੇ ਕਿ ਨਹੀਂ ਲੈ ਸਕਾਂਗੇ। ਇਹਨਾਂ ਸਾਰੇ ਸਵਾਲਾਂ ਦਾ ਜਵਾਬ RBI ਨੇ ਬਿਲਕੁਲ ਕਲੀਅਰ ਕੀਤਾ ਹੈ। ਉਹ ਮੈਂ ਤੁਹਾਨੂੰ ਦੱਸਾਂਗਾ ਕਿ RBI ਕੀ ਇਸ ਦੇ ਬਾਰੇ ਕਹਿ ਰਿਹਾ ਹੈ ਅਤੇ ਇਸ ਦਾ ਉਪਯੋਗ ਹੁਣ ਹੋਵੇਗਾ ਜਾਂ ਫਿਰ ਨਹੀਂ ਹੋਵੇਗਾ। ਸੋ ਦੋਸਤੋ, ਇਹ ਪੂਰੀ ਜਾਣਕਾਰੀ ਲੈਣ ਲਈ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਪੂਰੀ ਵੀਡੀਓ ਨੂੰ ਜ਼ਰੂਰ ਦੇਖਿਓ ਅਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਹਰੇਕ ਛੋਟੇ ਤੋਂ ਛੋਟੇ ਦੁਕਾਨਦਾਰ ਤੱਕ ਇਹ ਵੀਡੀਓ ਪਹੁੰਚ ਜਾਵੇ। ਤਾਂ ਫਿਰ ਕੀ ਤੁਹਾਡੀ ਦੁਕਾਨ ਤੇ, ਤੁਹਾਡੀ ਰੇਹੜੀ ਤੇ ਵੀ ਇਹ ਵਾਲਾ sound box ਮੌਜੂਦ ਹੈ ਜਿਸ ਦੇ ਰਾਹੀਂ ਤੁਸੀਂ ਪੈਸੇ ਗ੍ਰਾਹਕ ਕੋਲੋਂ ਹਾਸਲ ਕਰਦੇ ਹੋ? ਤਾਂ ਫਿਰ ਤੁਹਾਡੇ ਮਨ ਵਿੱਚ ਕੁਝ ਸ਼ੰਕਾਵਾਂ ਹੋਣਗੀਆਂ, ਤਾਂ RBI ਦੇ ਵੱਲੋਂ ਦੂਰ ਕੀਤੀਆਂ ਗਈਆਂ ਤੁਹਾਡੀ ਸ਼ੰਕਾਵਾਂ ਦੇ ਉੱਤਰ ਕੀ ਨੇ, ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ। ਰਿਜ਼ਰਵ ਬੈਂਕ ਆਫ ਇੰਡੀਆ ਕਹਿੰਦਾ ਕਿ ਤੁਹਾਡੇ ਮਨ ਵਿੱਚ ਸਵਾਲ ਹੋਵੇਗਾ ਕਿ ਮੈਂ ਇੱਕ ਵਪਾਰੀ ਹਾਂ ਅਤੇ Paytm Q R code, Paytm sound box ਜਾਂ Paytm P O S terminal ਦੀ ਵਰਤੋਂ ਕਰਕੇ ਭੁਗਤਾਨ ਸਵੀਕਾਰ ਕਰਦਾ ਹਾਂ, ਜੋ ਕਿਸੇ ਹੋਰ ਬੈਂਕ ਖਾਤੇ Paytm payment bank ਵਿੱਚ ਨਹੀਂ ਨਾਲ ਜੁੜਿਆ ਹੋਇਆ ਹੈ। ਕੀ ਮੈਂ ਪੰਦਰਾਂ ਮਾਰਚ ਵੀਹ ਸੌ ਚੌਵੀ ਤੋਂ ਬਾਅਦ ਇਸ ਸੈਟਅਪ ਦੀ ਵਰਤੋਂ ਜਾਰੀ ਰੱਖ ਸਕਦਾ ਹਾਂ? ਤਾਂ RBI ਤੁਹਾਨੂੰ ਉੱਤਰ ਦਿੰਦਾ ਕਿ ਹਾਂ, ਜੇਕਰ ਤੁਹਾਡੀ ਰਸੀਦ ਵਿੱਚ fund transfer Paytm payment bank ਤੋਂ ਇਲਾਵਾ ਕਿਸੇ ਹੋਰ ਖਾਤੇ ਦੇ ਵਿੱਚ ਲਿੰਕ ਹੈ, ਤਾਂ ਤੁਸੀਂ ਪੰਦਰਾਂ ਮਾਰਚ ਵੀਹ ਸੌ ਚੌਵੀ ਤੋਂ ਬਾਅਦ ਵੀ ਇਸ ਵਿਵਸਥਾ ਦੀ ਵਰਤੋਂ ਕਰਨਾ ਜਾਰੀ ਰੱਖ ਸਕਦੇ ਹੋ। ਰਿਜ਼ਰਵ ਬੈਂਕ ਆਫ ਇੰਡੀਆ ਕਹਿੰਦਾ ਕਿ Paytm ਦਾ ਤੁਹਾਡੇ ਕੋਲ sound box ਹੈਗਾ, ਲੇਕਿਨ ਜੇਕਰ ਤੁਹਾਡਾ ਕੋਈ ਹੋਰ ਕਿਸੇ ਵੀ ਬੈਂਕ ਦਾ ਖਾਤਾ ਉਸ sound box ਦੇ ਨਾਲ ਲਿੰਕ ਹੈਗਾ, ਫਿਰ ਤੁਸੀਂ ਭੁਗਤਾਨ ਜਾਰੀ ਰੱਖ ਸਕਦੇ ਹੋ, ਫਿਰ ਤੁਸੀਂ ਗ੍ਰਾਹਕ ਦੇ ਕੋਲੋਂ ਪੈਸੇ ਹਾਸਲ ਕਰ ਸਕਦੇ ਹੋ। ਹੁਣ RBI ਕਹਿੰਦਾ ਤੁਹਾਡੇ ਮਨ ਵਿੱਚ ਇਹ ਸਵਾਲ ਹੋ ਸਕਦਾ ਕਿ ਮੈਂ ਇੱਕ ਵਪਾਰੀ ਹਾਂ ਅਤੇ Paytm Q R code, Paytm sound box, Paytm P O S terminal ਦੀ ਵਰਤੋਂ ਕਰਕੇ ਭੁਗਤਾਨ ਸਵੀਕਾਰ ਕਰਦਾ ਹਾਂ, ਜੋ ਮੇਰੇ Paytm payments bank ਦੇ ਨਾਲ ਲਿੰਕ ਵਾਲਟ ਜਾਂ ਖਾਤੇ ਨਾਲ ਲਿੰਕ ਹੈ। ਕੀ ਮੈਂ ਵਰਤੋਂ ਜਾਰੀ ਰੱਖ ਸਕਦਾ ਹਾਂ ਪੰਦਰਾਂ ਮਾਰਚ ਵੀਹ ਸੌ ਚੌਵੀ ਤੋਂ ਬਾਅਦ? ਤੁਹਾਡੇ ਮਨ ਵਿੱਚ ਇਹ ਸਵਾਲ ਹੈ ਕਿ ਤੁਹਾਡਾ Paytm ਦੇ sound box ਦੇ ਨਾਲ Paytm ਦਾ ਹੀ ਬੈਂਕ ਖਾਤਾ ਜਾਂ ਵਾਲਟ ਲਿੰਕ ਹੈ, ਹੋਰ ਕਿਸੇ ਬੈਂਕ ਦਾ ਨਹੀਂ ਹੈਗਾ।
ਤਾਂ ਫਿਰ RBI ਤੁਹਾਨੂੰ ਉੱਤਰ ਦਿੰਦਾ ਕਿ ਨਹੀਂ, ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਤੋਂ ਬਾਅਦ ਤੁਸੀਂ ਰਿਫੰਡ, ਕੈਸ਼ਬੈਕ, ਸਹਿਭਾਗੀ ਬੈਂਕਾਂ ਤੋਂ ਸਵੀਪ ਇਨ ਜਾਂ Paytm payments bank ਦੇ ਨਾਲ ਤੁਹਾਡੇ ਬੈਂਕ ਖਾਤੇ ਜਾਂ ਵਾਲਟ ਵਿੱਚ ਵਿਆਜ ਤੋਂ ਇਲਾਵਾ ਕੋਈ ਹੋਰ ਰਕਮ ਪ੍ਰਾਪਤ ਨਹੀਂ ਕਰ ਸਕੋਗੇ। ਕਿਸੇ ਵੀ ਅਸੁਵਿਧਾ ਜਾਂ ਰੁਕਾਵਟ ਤੋਂ ਬਚਣ ਲਈ RBI ਸਲਾਹ ਦਿੰਦਾ ਕਿ ਤੁਸੀਂ ਭੁਗਤਾਨ ਪ੍ਰਾਪਤ ਕਰਨ ਲਈ ਕਿਸੇ ਹੋਰ ਬੈਂਕ ਦੇ ਖਾਤੇ ਜਾਂ ਵਾਲਟ ਨਾਲ ਲਿੰਕ ਕੀਤਾ ਕਿਊ ਨਵਾਂ QR code ਪ੍ਰਾਪਤ ਕਰ ਸਕਦੇ ਹੋ ਅਤੇ ਤੁਸੀਂ ਆਪਣੇ ਸੇਵਾ ਪ੍ਰਦਾਤਾ ਰਾਹੀਂ ਆਪਣੇ ਬੈਂਕ ਖਾਤੇ ਦੇ ਵੇਰਵੇ ਜਿਸ ਵਿੱਚ ਤੁਸੀਂ ਭੁਗਤਾਨ ਪ੍ਰਾਪਤ ਕਰਦੇ ਹੋ ਵੀ ਬਦਲ ਸਕਦੇ ਹੋ। ਹੁਣ RBI ਕਹਿੰਦਾ ਕਿ ਨਹੀਂ, ਤੁਸੀਂ ਇਸ ਨੂੰ ਵਰਤੋਂ ਨਹੀਂ ਕਰ ਸਕੋਗੇ ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਤੋਂ ਬਾਅਦ। ਉਹ ਕਹਿੰਦੇ ਜੇਕਰ ਤੁਹਾਡਾ ਕਿਸੇ ਹੋਰ ਬੈਂਕ ਦਾ ਖਾਤਾ Paytm ਦੇ ਸਾਊਂਡ ਬਾਕਸ ਦੇ ਨਾਲ ਲਿੰਕ ਨਹੀਂ ਹੈਗਾ ਤਾਂ ਤੁਸੀਂ ਨਹੀਂ ਪੇਮੈਂਟ ਹਾਸਲ ਕਰ ਸਕੋਗੇ। ਤੁਹਾਨੂੰ ਚਾਹੀਦਾ ਕੀ ਹੈ? ਤੁਸੀਂ sound box ਜੇਕਰ ਰੱਖਣਾ ਚਾਹੁੰਦੇ ਹੋ Paytm company ਦਾ, ਤਾਂ ਤੁਹਾਨੂੰ ਚਾਹੀਦਾ ਇਹ ਹੈ ਕਿ ਤੁਸੀਂ ਕਿਸੇ ਹੋਰ ਬੈਂਕ ਦਾ ਖਾਤਾ ਇਸ sound box ਦੇ ਨਾਲ ਅਟੈਚ ਕਰ ਲਵੋ, ਫਿਰ ਤੁਸੀਂ ਭੁਗਤਾਨ ਜਾਰੀ ਰੱਖ ਸਕਦੇ ਹੋ। ਸੋ RBI ਨੇ ਬਿਲਕੁਲ ਕਲੀਅਰ ਕੀਤਾ ਹੈ, ਤੁਹਾਡੀ ਦੁਕਾਨ, ਤੁਹਾਡੀ ਰੇਹੜੀ ਦੇ ਉੱਪਰ ਜਾਂ ਤੁਹਾਡੇ ਕਿਸੇ ਵੀ ਵਪਾਰਕ ਅਦਾਰੇ ਦੇ ਵਿੱਚ ਜੇਕਰ Paytm ਦਾ sound box ਮੌਜੂਦ ਹੈਗਾ ਤਾਂ ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਤੋਂ ਬਾਅਦ ਤੁਸੀਂ ਉਸ ਦੀ ਵਰਤੋਂ ਤਾਂ ਹੀ ਕਰ ਸਕਦੇ ਹੋ ਜੇਕਰ ਉਸ ਦੇ ਵਿੱਚ ਕਿਸੇ ਹੋਰ ਬੈਂਕ ਦਾ ਖਾਤਾ ਅਟੈਚ ਹੈਗਾ। ਮਤਲਬ ਕਿ ਤੁਸੀਂ ਜਿਹੜੀ ਗ੍ਰਾਹਕ ਕੋਲੋਂ ਭੁਗਤਾਨ ਹਾਸਲ ਕਰਨਾ ਹੈ ਉਹ ਤੁਹਾਡਾ Paytm ਦੇ ਬੈਂਕ ਖਾਤੇ ਜਾਂ ਵਾਲਟ ਵਿੱਚ ਨਹੀਂ ਜਾ ਰਿਹਾ, ਕਿਸੇ ਹੋਰ ਬੈਂਕ ਦੇ ਖਾਤੇ ਦੇ ਵਿੱਚ ਜਾ ਰਿਹਾ ਹੈਗਾ, ਤਾਂ ਤੁਸੀਂ ਉਸ ਨੂੰ ਜਾਰੀ ਰੱਖ ਸਕਦੇ ਹੋ, ਅਦਰਵਾਈਜ਼ ਤੁਸੀਂ ਉਸ ਨੂੰ ਜਾਰੀ ਨਹੀਂ ਰੱਖ ਸਕਦੇ। ਅਤੇ ਜੇਕਰ ਤੁਹਾਡਾ ਭੁਗਤਾਨ Paytm bank ਜਾਂ Paytm ਦੇ ਵੈਲਟ ਵਿੱਚ ਜਾ ਰਿਹਾ ਹੈ ਤਾਂ ਤੁਹਾਨੂੰ ਚਾਹੀਦਾ ਕਿ ਤੁਸੀਂ Paytm ਦਾ ਬੈਂਕ ਜਾਂ Paytm ਦਾ ਵੈਲਟ ਬਦਲ ਕੇ ਕਿਸੇ ਹੋਰ ਬੈਂਕ ਦਾ ਖਾਤਾ ਹੈਗਾ ਜੋ ਉਹ ਇਸ sound box ਦੇ ਨਾਲ ਅਟੈਚ ਕਰ ਲਵੋ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।